ਬਣਾ ਬਣਾ, ਦੇਖਾਂ ਸਾਰਾ ਦਿਨ ਵਿਹਲੀ। ਕਰ ਕਰ, ਆ ਤਾਂ ਸਟਫਿੰਗ ਰੋਟੀ ਬਣਾਉਣੀ ਅੱਜ ਤਾਂ। ਬਣਾ ਬਣਾ, ਪਾਪਾ ਨੂੰ ਬਣਾ ਕੇ ਦੇਣੀ। ਕਹਿੰਦੇ ਨਾ ਧੀ ਲਾਡਲੀ ਆ ਮੇਰੀ, ਇਹਨੂੰ ਕੋਈ ਕੰਮ ਨਹੀਂ ਕਰਾਉਣਾ। ਮੈਂ ਦੇਖਾਂ ਜਿਹੜਾ ਕੰਮ ਨਹੀਂ ਕਰਾਉਣਾ ਤੇ। ਕਰ ਕਰ, ਇਹ ਤੇ ਪਾ ਥੋੜਾ ਜਿਹਾ।
ਬੜੀ ਸੋਹਣੀ ਰੋਟੀ ਬਣ ਗਈ ਆ।
ਹਾਂ, ਇਹਨੂੰ ਹੁਣ ਵੇਲ ਵੇਲ ਵੇਲ।
ਹੋਰ ਕੀ ਵੇਲਣਾ?
ਇਹ ਹਾਂ, ਵੇਲ ਵੇਲ, ਜੁੜ ਗਈ। ਇੱਥੇ ਇੱਥੇ ਫੜ, ਹੁਣ ਫੜੀ ਆ, ਦੂਜੇ ਹੱਥ ਨਾਲ ਕਰ। ਆ ਫੜ, ਹੁਣ ਬਣਾ। ਇੱਥੇ ਆਟਾ ਪਾ। ਚੱਲ ਇਹਨੂੰ ਏਦਾਂ ਕਰ।
ਅੱਗੇ ਦੇਖ, ਇੱਧਰ ਨਾ ਦੇਖ, ਰੋਟੀ ਬਣਾ।
ਪਿਓ ਵੱਲ ਨਹੀਂ ਦੇਖਣਾ ਅੱਜ, ਆਟੇ ਵੱਲ ਤੇ ਇਹਦੇ ਵੱਲ ਹੀ ਦੇਖਣਾ। ਹੁਣ ਇਹਨੂੰ ਏਦਾਂ ਕਰ, ਇਹ ਹੁਣ ਬਣਾ ਬਣਾ ਪੁੱਤ ਬਣਾ। ਅਗਲੇ ਘਰ ਕਾ ਇਹੀ ਕੰਮ ਆ, ਰੋਟੀ ਬਣਾਣੀ। ਬਣਾ ਇਹਨੂੰ, ਬਣਾ, ਵੇਲ ਆਰਾਮ ਨਾਲ। ਹਾਂ, ਬਣਾ ਬਣਾ ਬਣਾ। ਤੇਰੇ ਜਿੱਡੀਆਂ ਕੁੜੀਆਂ ਨੌਵੀਂ ਚ ਹੋ ਗਈ, ਪੜ੍ਹਾਈ ਨਹੀਂ ਤੇ ਇਹੀ ਤਾਂ ਕਰ ਲੈ, ਕੋਈ ਤਾਂ ਕੰਮ ਕਰ।
ਕਰਦੇ ਆ ਨਾ ਕੰਮ।
ਆ ਦੇ ਕਿਹੜਾ?
ਟੀਵੀ ਦੇਖਣ ਵਾਲਾ,
ਹੋਰ
ਮੋਬਾਈਲ ਦੇਖਣ ਵਾਲਾ।
ਤੇ ਥੱਪੜ। ਬਣਾ ਬਣਾ, ਇਹ ਤੂੰ ਹੀ ਬਣਾਣੀ ਹੈ।
ਬੜੀ ਸੋਹਣੀ ਰੋਟੀ ਬਣ ਗਈ।
ਇਹ ਜੁੜ ਜਾਣੀ, ਇਹਨੂੰ ਦੂਜਾ ਆਟਾ ਲਾ, ਫੜ।
ਚੱਲ ਕੋਈ ਨਹੀਂ ਜੁੜਨ ਦਾ।
ਅੱਛਾ, ਠਹਿਰ ਠਹਿਰ ਠਹਿਰ, ਬਣਾ ਹੁਣ, ਫਿਰ ਬਣਾ ਬਣਾ ਹੁਣ ਬਣਾ, ਦੇਖਾਂ ਮੈਂ। ਤੇਰੇ ਹੱਥ ਦੀ ਖਾਣੀ ਪਾਪਾ ਨੇ। ਪਾਪਾ ਪਾਪਾ ਵੱਲ ਕੀ ਦੇਖਣਾ ਸੀ, ਇਹੀ ਤੂੰ ਹੀ ਬਣਾਣੀ ਹੈ। ਬਣਾ ਬਣਾ, ਦੇਖੀ।
ਬਣ ਤਾਂ ਗਈ।
ਆ ਆ ਆ ਆ,
ਵੇਲ ਵੇਲ।
ਇਹਨੂੰ ਵਿਗਾੜਿਆ ਹੋਇਆ ਨਾ ਸਰਦਾਰ ਜੀ ਤੁਸੀਂ। ਮੈਂ ਕਿਹਾ ਦੇਖਾਂ ਕਿੰਨਾ ਕੁ ਲਾਡ ਲਡਾਉਂਦੇ ਆ। ਆ ਲਾਡ ਦਾ ਨਤੀਜਾ ਆ, ਆ ਦੇਖ, ਆ ਲਾਡ ਦਾ ਨਤੀਜਾ। ਅਗਲੇ ਘਰ ਇਹਨੇ ਜਾ ਕੇ ਕੀ ਕਰਨਾ?
ਚੱਲ ਹਲੇ ਬੜੀ ਉਮਰ ਪਈ ਆ ਰੋਟੀਆਂ ਬਣਾਉਣ ਦੀ, ਸਿੱਖ ਲੂਗੀ।
ਨਹੀਂ ਸਿੱਖ ਲੂਗੀ ਕੀ? ਆ ਆ ਆ ਦੇਖ ਲਓ, ਆਹੀ ਕੁਛ ਕਰਨਾ। ਆ ਲਓ, ਇਹ ਹੁਣ ਤੁਸੀਂ ਖਾਣੀ ਹੈ।
ਇਹ ਕੰਮ ਹੁੰਦਾ ਮਾਵਾਂ ਦਾ, ਕਰੋ ਤੁਸੀਂ।
ਆ ਗਈ, ਆ ਆ ਲੈ ਲਓ, ਲੈ ਲਓ, ਬਾਹਰ ਹੈ।
ਮੇਰਾ ਰਿਮੋਟ ਕਿੱਥੇ ਟੀਵੀ ਦਾ? ਹਾਂ।
ਚੱਲ ਹੁਣ ਜਿਹੜਾ ਚੱਲ ਮੈਂ ਖਾ ਲੂੰਗਾ, ਉਹਨੂੰ ਧੀ ਰਾਣੀ ਨੇ ਸ਼ੁਰੂ ਕੀਤੀ ਆ, ਜੇ ਮੈਂ ਖਾਣੀ ਖਾ ਹੀ ਲਊ।
ਇਹ ਹੁਣ ਤੁਸੀਂ ਖਾਣੀ ਹੈ। ਹਾਂ, ਸਪੈਸ਼ਲ ਤੁਹਾਨੂੰ ਹੀ ਬਣਾ ਕੇ ਦੇਣੀ। ਆ ਲਓ, ਖਾਓ।
ਚਲੋ ਜੀ, ਅੱਜ jannat ਦੇ ਹੱਥ ਦੀ ਰੋਟੀ ਖਾ ਕੇ ਦੇਖਦੇ ਆ।
ਰੋਜ਼ ਮੈਨੂੰ ਜਾਨ ਖਾਂਦੇ। ਮੈਂ ਕਿਹਾ ਦੋ ਜਣੀਆਂ ਹੋ ਜਾਣਗੀਆਂ ਰੋਟੀ ਬਣਾਉਣ ਵਾਲੀਆਂ, ਮੈਨੂੰ ਕੰਮ ਸੌਖਾ ਹੋ ਜੂ। ਇਹ ਤਾਂ ਉਹ ਗਈ ਦੌੜ ਕੇ।